ਜੈ ਬਾਬਾ ਭਾਈ ਗੁਰਦਾਸ। ਅੱਜ ਭਾਈ ਗੁਰਦਾਸ ਦਾ ਸਾਲਾਨਾ ਮੇਲਾ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਭਾਈ ਗੁਰਦਾਸ ਬਾਬੇ ਦੇ ਡੇਰੇ ਤੇ ਪਹੁੰਚ ਗਈਆਂ। ਤਾਂ ਤਸਵੀਰਾਂ ਨੇ ਜਿੱਥੇ ਛਬੀਲਾਂ ਲੱਗੀਆਂ ਨੇ, ਵੱਖੋ ਵੱਖਰੇ ਚੈੱਕਅਪ ਕੈਂਪ ਲਗਾਏ ਗਏ ਨੇ, ਹਰ ਤਰ੍ਹਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਤੇ ਇਸ ਜਗ੍ਹਾ ਤੇ ਕਹਿੰਦੇ ਵੀ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਤਾਂ ਦੋਸਤੋ, ਸਾਲਾਨਾ ਮੇਲਾ ਅੱਜ, ਜੈ ਬਾਬਾ ਭਾਈ ਗੁਰਦਾਸ ਲਿਖ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਮਾਨਸਾ ਵਾਸੀ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਪਰ ਉਹ ਆਪਣੇ ਦੋਸਤਾਂ ਤੱਕ ਪਹੁੰਚਾ ਦਿਓ ਇਹ ਵੀਡੀਓ, ਤਾਂ ਜੋ ਉਹਨਾਂ ਲੋਕਾਂ ਨੂੰ ਵੀ ਪਤਾ ਲੱਗ ਜਾਵੇ ਵੀ ਮਾਨਸਾ ਦੇ ਵਿੱਚ ਅਜਿਹਾ ਇੱਕ ਡੇਰਾ ਬਾਬਾ ਭਾਈ ਗੁਰਦਾਸ ਆ ਜਿੱਥੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਤੇ ਜਿਹੜਾ ਬੱਚਾ ਨਹੀਂ ਬੋਲਦਾ, ਹੱਕ ਪਾਉਂਦਾ ਜਾਂ ਤੋਤਲਾ ਗਾ, ਉਹ ਉਹ ਇੱਥੋਂ ਇੱਕ ਵਾਰ ਅੰਮ੍ਰਿਤ ਕੁੰਡ ਚੋਂ ਪਾਣੀ ਪੀ ਜਾਵੇ ਤੇ ਉਹ ਵੀ ਤੋਤੇ ਵਾਂਗ ਬੋਲਣ ਲੱਗ ਜਾਂਦਾ ਤੇ ਫੇਰ ਤੋਤੇ ਚੜਾ ਕੇ ਜਾਣੇ ਪੈਂਦੇ ਆ। ਆਹ ਵੀਡੀਓ ਤੁਸੀਂ ਦੇਖੀ ਜਾਂਦੇ ਹੋਵੋਗੇ, ਇੱਥੇ ਤੋਤੇ ਵੀ ਵੱਡੀ ਗਿਣਤੀ 'ਚ ਚੜਾਏ ਹੋਏ ਨੇ ਤੇ ਇਹ ਗਵਾਹੀ ਭਰਦੇ ਆ ਕਿ ਜਿਨ੍ਹਾਂ ਦੇ ਬੱਚੇ ਬੋਲਣ ਲੱਗ ਗਏ ਨੇ। ਤਾਂ ਦੋਸਤੋ, ਜੈ ਬਾਬਾ ਭਾਈ ਗੁਰਦਾਸ ਲਿਖ ਕੇ ਤੁਸੀਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਆ। ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਆਸ਼ੀਰਵਾਦ ਲੈਣ ਦੇ ਲਈ ਬਾਬਾ ਭਾਈ ਗੁਰਦਾਸ ਦਾ, ਤੇ ਉੱਥੇ ਹੀ ਲੰਗਰ ਕਮੇਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਜਿਹੜੇ ਨੇ ਉਹ ਇੱਥੇ ਲਗਾਏ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਵੀ ਜਿਵੇਂ ਲੱਗੀਆਂ ਕਤਾਰਾਂ ਬਿਆਨ ਕਰਦੀਆਂ ਨੇ ਕਿ ਇੱਥੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਜਾਣਕਾਰੀ ਦਿੰਦਿਆਂ ਡੇਰਾ ਬਾਬਾ ਭਾਈ ਗੁਰਦਾਸ ਦੇ ਗੱਦੀ ਨਸ਼ੀਨ ਬਾਬਾ ਅਮਰਤ ਮੁਨੀ ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਥੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ ਤੇ ਆਪਣੀਆਂ ਸੁੱਖਾਂ ਸੁੱਖਣ ਦੇ ਲਈ ਤੇ ਉਹ ਜਿਨ੍ਹਾਂ ਦੀਆਂ ਪੂਰੀਆਂ ਹੋਈਆਂ ਨੇ ਉਹ ਪਹੁੰਚਦੇ ਨੇ ਇੱਥੇ ਆਪਣੀ ਸ਼ਰਧਾ ਸਮਾਨ ਮੱਥਾ ਟੇਕਣ ਦੇ ਲਈ। ਤਾਂ ਦੋਸਤੋ, ਦੱਬ ਕੇ ਵੀਡੀਓ ਸ਼ੇਅਰ ਕਰਨੀ ਆ ਤਾਂ ਜੋ ਤੁਹਾਡੀਆਂ ਵੀ ਹਰ ਇੱਕ ਮੁਰਾਦ ਪੂਰੀ ਹੋ ਸਕੇ। ਤਾਂ ਇਸ ਜਗ੍ਹਾ ਦੇ ਉੱਪਰ ਹਰ ਇੱਕ ਸੁੱਖ ਪੂਰੀ ਹੁੰਦੀ ਆ, ਮੁਰਾਦ ਪੂਰੀ ਹੁੰਦੀ ਆ ਤੇ ਜਿਨ੍ਹਾਂ ਦੇ ਬੱਚੇ ਨਹੀਂ ਬੋਲਦੇ, ਹੱਕ ਪਾਉਂਦੇ ਨੇ, ਉਹ ਵੀ ਬੋਲਣ ਲੱਗ ਜਾਂਦੇ ਨੇ। ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਜਿਹੜੇ ਉਹ ਲੰਗਰ ਕਮੇਟੀ ਵੱਲੋਂ ਲਗਾਏ ਗਏ ਨੇ। ਤੇ ਇਸ ਵੀਡੀਓ ਨੂੰ ਹੁਣ ਤੁਸੀਂ ਸ਼ੇਅਰ ਕਰਨਾ, ਨਾਲ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਡੇਰਾ ਬਾਬਾ ਭਾਈ ਗੁਰਦਾਸ ਦੇ ਡੇਰੇ ਦੀਆਂ ਨੇ, ਜਿੱਥੇ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ, ਤਾਂ ਉਹ ਬਿਆਨ ਕਰਦੀਆਂ ਨੇ ਕਿ ਹਰ ਇੱਕ ਸੁੱਖ ਪੂਰੀ ਹੁੰਦੀ ਆ। ਸੰਗਤਾਂ ਦਾ ਇਕੱਠ ਗਵਾਹੀ ਭਰਦਾ ਕਿ ਇੱਥੇ ਹਰ ਇੱਕ ਮੁਰਾਦ ਪੂਰੀ ਹੁੰਦੀ ਆ। ਤਾਂ ਦੋਸਤੋ, ਆਓ ਸੁਣਾਉਂਦੇ ਆ ਕੀ ਕਿਹਾ ਪ੍ਰਬੰਧਕਾਂ ਤੇ ਡੇਰਾ ਬਾਬਾ ਭਾਈ ਗੁਰਦਾਸ ਦੇ ਗੱਦੀ ਨਸ਼ੀਨ ਬਾਬਾ ਅਮਰਤ ਮੁਨੀ ਨੇ। ਆਓ ਸੁਣਦੇ ਹਾਂ ਪੂਰੀ ਵੀਡੀਓ ਤੇ ਦੱਬ ਕੇ ਕਰ ਦਿਓ ਸ਼ੇਅਰ, ਕਮੈਂਟਾਂ 'ਚ ਲਿਖ ਦਿਓ ਜੈ ਬਾਬਾ ਭਾਈ ਗੁਰਦਾਸ।
ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਭਾਈ ਗੁਰਦਾਸ ਜੀ ਮਹਾਰਾਜ ਕੀ ਜੈ।
ਦਾਨ ਛੜਦਾ ਸਮਾਨ ਸੋਢਾ ਦਿੱਤਾ ਹੋਇਆ ਦਾਨ ਬਾਬਾ ਜੀ ਦੇ ਇਸਤੇਮਾਲ ਦੇ ਉੱਤੇ ਲੱਗ ਜਾਣਾ।
ਸੋ ਅੱਜ ਚੇਤਵਦੀ ਚੌਦਸ ਜੋ ਸਾਲਾਨਾ ਬਾਬਾ ਜੀ ਦੇ ਤਪੋ ਸਥਾਨ ਡੇਰਾ ਬਾਬਾ ਭਾਈ ਗੁਰਦਾਸ ਜੀ ਵਿਖੇ ਮਾਨਸਾ ਸ਼ਹਿਰ ਅਤੇ ਪੂਰੇ ਇਲਾਕਾ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਤੇ ਆਸਥਾ ਦੇ ਨਾਲ ਚੇਤ ਦੀ ਚੌਦਾਂ ਦਾ ਜੋ ਤਿਉਹਾਰ ਬਾਬਾ ਭਾਈ ਗੁਰਦਾਸ ਜੀ ਦਾ ਸਾਲਾਨਾ ਮੇਲਾ ਮਨਾਇਆ ਜਾ ਰਿਹਾ। ਸੋ ਅੱਜ ਸਵੇਰ ਚਾਰ ਵਜੇ ਤੋਂ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ, ਭਾਰੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੀ ਸਮਾਧ 'ਤੇ ਨਤਮਸਤਕ ਹੋਣ ਆ ਰਹੀਆਂ ਨੇ। ਸੋ ਸਾਰੀਆਂ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਬਾਬਾ ਭਾਈ ਗੁਰਦਾਸ ਜੀ ਕਿਰਪਾ ਕਰਨ, ਉਹਨਾਂ ਪਰਿਵਾਰਾਂ ਤੇ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਔਰ ਇਹ ਸਥਾਨ ਜੋ ਬਹੁਤ ਹੀ ਪ੍ਰਾਚੀਨ ਸਥਾਨ, ਜਿੱਥੇ ਸੰਗਤਾਂ ਦੀ ਇਲਾਕੇ ਦੀ ਅਥਾਹ ਸ਼ਰਧਾ ਹੈ ਜੋ ਅੱਜ ਦੇ ਦਿਨ ਜਿਨ੍ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਨਵ ਵਿਆਹ ਜੋੜੇ ਜਾਂ ਜਿਨ੍ਹਾਂ ਨੂੰ ਬਾਬਾ ਭਾਈ ਗੁਰਦਾਸ ਜੀ ਕਿਰਪਾ ਨਾਲ ਪੁੱਤਰ ਦੀ ਪ੍ਰਾਪਤੀ ਹੋਈ ਹੈ। ਔਰ ਇੱਥੇ ਬਹੁਤ ਹੀ ਪ੍ਰਾਚੀਨ ਕੁੰਡ, ਜਿਹਦੇ ਵਿੱਚੋਂ ਸੰਗਤਾਂ ਜੋ ਛੋਟੇ ਬੱਚੇ ਨੇ, ਤੋਤਲੇ ਨੇ ਜਾਂ ਨਹੀਂ ਬੋਲਦੇ, ਗੂੰਗੇ ਨੇ, ਜੋ ਕਿ ਸੰਗਤਾਂ ਦੀ ਆਸਥਾ ਹੈ ਕਿ ਇਸ ਚੋਂ ਜਲ ਪੀਣ ਨਾਲ ਬੱਚੇ ਠੀਕ ਹੁੰਦੇ ਨੇ, ਸੋ ਉਹ ਵੀ ਬੱਚੇ ਭਾਰੀ ਗਿਣਤੀ ਵਿੱਚ ਆ ਰਹੇ ਨੇ। ਸੋ ਅੱਜ ਦੇ ਦਿਨ ਤੇ ਉਸ ਪਰਮ ਪਿਤਾ ਪਰਮਾਤਮਾ ਅੱਗੇ, ਬਾਬਾ ਭਾਈ ਗੁਰਦਾਸ ਜੀ ਅੱਗੇ ਹੀ ਅਰਦਾਸ ਬੇਨਤੀ ਕਰਾਂਗੇ ਕਿ ਆਈਆਂ ਸੰਗਤਾਂ ਦੀਆਂ ਮਨੋਕਾਮਨਾ ਮੁਰਾਦਾਂ ਪੂਰੀਆਂ ਕਰਨ, ਸਭ ਦੀਆਂ ਝੋਲੀਆਂ ਭਰਨ। ਸੋ ਦੁਬਾਰਾ ਫਿਰ ਅੱਜ ਦੇ ਦਿਨ ਇਸ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬੋਲ ਬਾਬਾ ਭਾਈ ਗੁਰਦਾਸ ਮਹਾਰਾਜ ਜੀ ਕੀ ਜੈ।
ਦਾ ਜੋ ਇਹ ਮੇਲਾ ਬਾਬਾ ਭਾਈ ਗੁਰਦਾਸ ਦਾ ਚੱਲ ਰਿਹਾ ਹੈ, ਸਾਲ ਵਿੱਚੋਂ ਸਾਡੇ ਅਮਰਤ ਮੁਨੀ ਜੀ ਬਾਬਾ ਜੋ ਗੱਦੀ ਨਸ਼ੀਨ ਨੇ, ਉਹਨਾਂ ਦੇ ਨਾਲ ਉਹਨਾਂ ਦੇ ਚੇਲਾ ਕੇਸ਼ਵ ਮੁਨੀ ਜੀ, ਉਹਨਾਂ ਵੱਲੋਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਇਸ ਮੇਲੇ ਦੇ ਦੌਰਾਨ ਜੋ ਵੀ ਸੰਗਤ ਆ ਕੇ ਇੱਥੇ ਬਾਬਾ ਭਾਈ ਗੁਰਦਾਸ ਦੇ ਉੱਤੇ ਆਪਣੀ ਸੁੱਖ ਸੁੱਖਦੀ ਹੈ, ਉਹ ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ। ਇੱਥੇ ਇੱਕ ਅੰਮ੍ਰਿਤ ਕੁੰਡ ਵੀ ਹੈ, ਜੋ ਬੱਚੇ ਲੇਟ ਬੋਲਣ ਲੱਗਦੇ ਹਨ, ਉਹਨਾਂ ਨੂੰ ਅੰਮ੍ਰਿਤ ਕੁੰਡ ਦੇ ਵਿੱਚੋਂ ਜਲ ਪਿਲਾਇਆ ਜਾਂਦਾ ਹੈ ਔਰ ਉਹ ਬੱਚੇ ਬੋਲਣ ਲੱਗ ਜਾਂਦੇ ਹਨ। ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਬਾਬਾ ਅਮਰਤ ਮੁਨੀ ਜੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ। ਇਸ ਮੇਲੇ ਦੇ ਦੌਰਾਨ ਸੰਗਤਾਂ ਦਾ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ। ਸੰਗਤਾਂ ਆ ਕੇ ਆਪਣੀ ਸੁੱਖ ਸੁੱਖਦੀਆਂ ਹਨ, ਸਭ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ। ਅਸੀਂ ਅਸੀਂ ਕਹਿੰਦੇ ਹਾਂ ਸਾਰੇ ਹੀ ਵੀ ਇਸ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।